ਕੱਲ ਆਂਦਾ ਮੇਰੇ ਡੋਲੇ ਵੇਖੋ, ਕੱਲ ਸਾਰੀ ਦਿਹਾੜੀ ਡੋਲੇ ਵੇਂਦਾ ਰਿਹਾ। ਬਾ ਤੁਸੀਂ ਸਭ ਤੁਸੀਂ ਮੈਨੂੰ ਇਨਸਾਫ ਦਿਵਾਓ, ਮੈਂ ਹਾਰ ਗਈ ਜੀ।
ਰੌਲਾ ਨਾ ਪਾਈਦਾ ਹੁੰਦਾ। ਨਹੀਂ ਹੈਗਾ ਇਹਨਾਂ ਕੋਲ।
ਝੂਠੇ ਕੇਸ ਬਹੁਤ ਲਾਏ ਸਾਡੇ ਤੇ, ਇੱਕ ਗੱਲ ਵੀ ਨਹੀਂ ਸੱਚੀ ਜੀ, ਸਭ ਝੂਠ।
ਕਾਫੀ ਟਾਈਮ ਤੋਂ ਮੁੰਡਾ ਬਿਮਾਰ ਹੋ ਗਿਆ ਫੇਰ।
ਹੋਰ ਕੀ ਆ ਜੇ।
ਵੀ ਆਪਣੀ ਧੀ ਨੂੰ ਤਰਸਦਾ ਹੀ ਮਿਲਣ ਨੂੰ।
ਆਂਢ ਗੁਆਂਢ ਜਾ ਕੇ ਪੁੱਛ ਲਓ, ਸਾਰੀ ਗਵਰਨਮੈਂਟ ਕੁੜੀਆਂ ਦੀ ਸੁਣਦੇ ਨੇ, ਮੁੰਡੇ ਦਵਾਈਆਂ ਖਾ ਖਾ ਮਰਦੇ ਜਾਂਦੇ ਆ। ਕੋਈ ਇਨਸਾਫ ਕੱਢੋ, ਸੱਚ ਦਾ ਸੱਚ ਦੱਸੋ।
ਭਾਈ, ਆਪਣਾ ਨਾਮ ਬੋਲ ਦਿਓ।
ਇਹ ਮੇਰਾ ਅਵਤਾਰ ਸਿੰਘ ਹੈ।
ਕੀ ਨਾਮ?
ਮੈਂ ਨਾ ਜਵਾਈ ਮਾਸੀ ਦਾ ਮਤਲਬ ਜਵਾਈ ਹੈ ਤੇ
ਉਹਨੇ ਖਾਧਾ ਕੀ ਹੈ, ਕੀ ਲੱਗਦਾ ਤੁਹਾਨੂੰ?
ਖਾਧਾ ਉਹਨਾਂ ਨੇ ਸਪਾ ਦੀਆਂ ਗੋਲੀਆਂ ਲਈਆਂ ਨੇ, ਪਹਿਲਾਂ ਵੀ ਰਾਤੀ ਲੈ ਕੇ ਆਏ ਆ, ਕੱਲ੍ਹ ਜਾਂ ਪਹਿਲਾਂ ਲੈ ਕੇ ਕੋਲ ਰੱਖੀਆਂ ਵਾ। 14 ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਿਆ ਚੱਲਣ ਡਿਆ ਜੇ 14 ਤਰੀਕ ਦਾ। ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ, ਉਹ ਤੋਂ ਇੰਨਾ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ ਹੀ ਮਤਲਬ ਵੀ ਉਹ ਕਿਉਂਕਿ
ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਪਾਇਆ?
ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਂ, ਵਾਈਫ ਦਾ, ਮਤਲਬ ਵੀ ਸਾਰਿਆਂ ਦਾ ਨਾਂ ਪਾ ਕੇ ਮੈਂਸ਼ਨ ਕਰਕੇ ਉਹਨਾਂ ਪਾਇਆ, ਮੈਂ ਇਹਨਾਂ ਤੋਂ ਪਰੇਸ਼ਾਨ ਵਾਂ। ਤੇ ਇਹ ਉਹਨੇ ਲਿਖਿਆ ਵੀ ਕੋਈ ਜ਼ਿੰਮੇਵਾਰੀ ਜਿਹੜੀ ਹੈ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ। ਤੇ ਕਿਸੇ ਨੂੰ ਦੱਸਿਆ ਨਹੀਂ ਘਰ। ਰਾਤ ਉਹਨੇ 10:30 11 ਵਜੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਤਲਬ ਕਹਿੰਦਾ ਮੈਂ ਆਹ ਮਤਲਬ ਵੀ ਦਵਾਈ ਖਾ ਲਈ ਆ।
ਕਮਰੇ 'ਚ ਇਕੱਲਾ ਸੀ ਉਸ ਵੇਲੇ?
ਕਮਰੇ 'ਚ ਉਸ ਟਾਈਮ ਇਕੱਲਾ ਇਹ ਬਾਅਦ ਦੂਜੇ ਕਮਰੇ 'ਚ ਇਹ ਲਾਗੇ ਉੱਦਾਂ ਤੁਰੇ ਫਿਰਦੇ ਸੀ।
ਮੈਂ ਵੀ ਲਾਗੇ ਤੁਰੀ ਫਿਰਦੀ, ਮੈਂ ਰਾਤੀ
ਕਿੰਨੇ ਬੱਚੇ ਨੇ?
ਬੱਚਾ ਇੱਕ ਬੇਟੀ ਉਹਨਾਂ ਦੀ 10 11 ਸਾਲ ਦੀ ਮਤਲਬ।
ਇਹਨਾਂ ਕੋਲ ਰਹਿੰਦੀ ਕਿ ਆਪਣੀ ਮਾਂ ਦੇ?
ਨਹੀਂ, ਉਹ ਮਾਂ ਦੇ ਕੋਲ। ਉਹ ਮਿਲ ਨਹੀਂ ਦਿੰਦੇ ਉਹਨਾਂ ਨੂੰ ਤੇ ਕਾਫੀ ਟਾਈਮ ਤੋਂ ਮਿਲਣ ਦੀ ਕੋਸ਼ਿਸ਼ ਕਰ, ਨਹੀਂ ਮਿਲਣ ਦਿੰਦੇ। ਕੇਸ ਲਾਇਆ ਵਾ, ਕਹਿੰਦੇ ਬੱਚੇ ਨੂੰ ਨਹੀਂ ਮਿਲਣ ਦੇਣਾ। ਉਹ ਤੋਂ ਇੰਨਾ ਪਰੇਸ਼ਾਨ ਵਾ ਵੀ ਮਤਲਬ ਵੀ ਮੇਰੀ ਬੱਚੀ ਆ, ਵੀ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਉਹ ਮਤਲਬ, ਤੇ ਇੰਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਕੁਝ ਉਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ, ਤੇ ਉਹਨਾਂ ਨੂੰ ਵੀ ਥਾਣੇ ਤੇ ਮਤਲਬ ਵੀ ਕੇਸ ਚੱਲਣ ਦੇ ਬਾਵਜੂਦ ਕੋਰਟ ਨੇ ਫੈਸਲਾ ਦੇਣਾ ਹੁੰਦਾ, ਉਹਨਾਂ ਨੂੰ ਘੱਲ ਘੱਲ ਕੇ ਪੁਲਿਸ ਵਾਲਿਆਂ ਨੂੰ, ਤੇ ਉਹ ਇਹਨਾਂ ਨੂੰ ਥਾਣੇ ਬੁਲਾ ਕੇ ਤੇ ਉੱਥੇ ਜਲੀਲ ਕਰਦੇ। ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਹੋਇਆ ਵੀ ਮੇਰੀ ਮਾਂ ਇਕੱਲੀ ਆ, ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ, ਵੀ ਕਾਫੀ ਉਮਰ ਹੋ ਗਈ ਬੁੱਢੇ ਤੇ ਥਾਣੇ ਸੱਦ ਸੱਦ ਕੇ ਤੇ ਜਲੀਲ ਕਰ ਰਹੇ ਆ। ਉਹ ਤੋਂ ਵੀ ਪਰੇਸ਼ਾਨ ਹੀ ਰਾਤ ਨੇ ਰੋਂਦਾ ਰਹਿੰਦਾ ਹੈ। ਅਸੀਂ ਵੀ ਚਲੋ ਆਈਦਾ ਸੀ ਉਦੋਂ ਤੇ ਰੋਂਦਾ ਸੀ, ਭਾਈ ਮਤਲਬ ਬਹੁਤ ਪਰੇਸ਼ਾਨ ਕਰਦੇ ਆ ਉਹਨਾਂ ਨੂੰ।
ਹੁਣ ਘਰ ਵਿੱਚ ਕੌਣ ਹੈ ਇਹਨਾਂ ਤੋਂ ਇਲਾਵਾ?
ਘਰ ਦੇ ਇਹਨਾਂ ਦਾ ਇਕੱਲੇ ਹੀ ਆ।
ਕਿੰਨੇ ਭੈਣ ਭਰਾ ਨੇ?
ਇਹ ਦੋ ਭੈਣਾਂ ਉਹ ਵਿਆਹੀਆਂ, ਉਹ ਆਪਣੇ ਘਰ ਵਾ।
ਕਿੰਨੇ ਚਿਰ ਝਗੜਾ ਚੱਲਦਾ ਹੈ?
ਝਗੜਾ 3 ਸਾਲਾਂ ਤੋਂ ਚੱਲ ਰਿਹਾ ਇਹਨਾਂ ਦਾ ਇਦਾਂ ਹੀ ਮਤਲਬ ਵੀ ਆ।
ਸਰ, ਪਿੰਡ ਕਿਹੜਾ ਵਾ ਤੁਹਾਡਾ?
ਇਹ ਲਿਆ ਰਹੇ ਆ, ਉਹ ਆ ਵੀ ਨਹੀਂ ਆ ਰਹੀ ਹੈਗੀ।
ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਏਦਾਂ ਕੋਈ?
ਹਾਂਜੀ, ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਉਹਨੇ ਫਾਹ ਲੈਣ ਦੀ ਕੋਸ਼ਿਸ਼ ਕੀਤੀ ਆ। ਇਸੇ ਪਰੇਸ਼ਾਨੀ ਤੋਂ ਹੀ ਮਤਲਬ ਵੀ ਉਹ ਬੇਟੀ ਨੂੰ ਮਿਲਣ ਨਹੀਂ ਦਿੰਦੇ, ਨਾ ਉਹ ਆ ਰਹੀ ਆ ਤੇ ਨਾ ਹੀ ਮਤਲਬ ਵੀ ਕਿ ਕੇਸ ਕੇ ਪਾਸੇ ਮਤਲਬ ਵੀ ਉਹ ਕਰਨ ਦਿੰਦਾ। ਮਤਲਬ
ਸ਼ਿਕਾਇਤ ਦਰਜ ਕਰਾਈ ਜੇ?
ਸ਼ਿਕਾਇਤ ਤਾਂ ਪਹਿਲਾਂ ਹੀ ਦਰਜ ਕਰਾਈ, ਹੁਣ ਵੀ ਕਰਾਈ ਆ।
ਕਿੱਥੇ?
ਸਿਵਲ ਲਾਈਨ 'ਚ।
ਕੀ ਕਹਿੰਦੇ?
ਉਹ ਆ ਰਹੇ ਆ ਪੁਲਿਸ ਵਾਲੇ, ਕਹਿੰਦੇ ਵੀ ਅਸੀਂ ਆ ਰਹੇ ਹਾਂ।
ਨਹੀਂ, ਕਿਹੜਾ ਪਿੰਡ ਹੈ ਮੁੰਡੇ ਦਾ, ਕਿਹੜਾ ਪਿੰਡ ਸੀ?
ਮੁੰਡੇ ਦਾ ਪਿੰਡ ਉੱਦਾਂ ਪਿੱਛੇ ਤੇ ਹੈਗਾ ਲੀਲਕਾ ਬਟਾਲੇ ਗ੍ਰੰਥੀਆਂ ਦੇ ਕੋਲ। ਇਸ ਵੇਲੇ ਹੁਣ ਇਹ ਗ੍ਰੀਨ ਸਿਟੀ ਇੱਥੇ ਬਟਾਲੇ ਰਹਿ ਮਤਲਬ ਵੀ ਰਸ ਪੁਰੀਆਂ ਦਾ ਪਿੰਡ।
ਤੇ ਸਹੁਰੇ ਦਾ ਕਿਹੜਾ ਪਿੰਡ ਸੀ? ਕੁੜੀਆਂ।
ਹਾਂਜੀ, ਪੁਰੀਆਂ।
ਪਰਮਜੀਤ ਕੌਰ।
ਕੀ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ, ਸਹੁਰਿਆਂ ਨਾਲ ਝਗੜਾ ਚੱਲਦਾ ਸੀਗਾ। 3 ਸਾਲ ਹੋ ਗਏ ਆ, ਵਹੁਟੀ ਨੂੰ ਪੇਕੇ ਉਹਦੇ ਮਾਪੇ ਲੈ ਗਏ ਸੀਗੇ, ਪਰ ਤੇ ਪੁਲਿਸ ਬਹੁਤ ਘੱਲਦੇ ਰਹੇ ਆ। ਬਾਅਦ ਵਿੱਚ ਕੇਸ ਅਸੀਂ ਵਸੇਬੇ ਦਾ ਲਾਤਾ, ਬਾਅਦ ਚ ਉਹਨਾਂ ਨੇ ਬਹੁਤ ਕੇਸ ਲਾਤੇ। 14 ਤਰੀਕ ਤੇ ਕੋਈ ਨਵਾਂ ਹੀ ਕੇਸ ਲਾਤਾ। ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਲੈ ਗਿਆ ਸੀਗਾ। ਉਦੋਂ ਦਾ ਤਾਂ ਆਪਣੇ ਟੈਨਸ਼ਨ 'ਚ ਹੀ ਰਿਹਾ ਵਾ। ਅੱਜ ਤਰੀਕ ਤੇ ਜਾਣਾ ਸੀਗਾ ਤੇ ਨਹੀਂ ਜਾ ਸਕਿਆ ਤਰੀਕ।
ਕੀ ਕਹਿੰਦੇ ਕੀ ਸੀ ਸਹੁਰੇ ਦੇ?
ਹਮ ਸਹੁਰੇ ਆਂਦੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ, 11 ਸਾਲਾਂ ਦੀ ਬੇਟੀ ਬਾਝੋਂ ਮਰ ਗਿਆ। ਆਂਦਾ ਸੀ ਮੈਂ ਬੇਟੀ ਨੂੰ ਮਿਲਣਾ ਵਾ। ਸਹੁਰਾ ਮੈਨੂੰ ਧਮਕੀ ਦੇ ਗਿਆ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਮਿਲਣ ਤੇ ਮੈਂ ਇਹਨੂੰ ਮਾਰ ਕੇ ਤੇਰੇ ਬੂਹੇ ਦੇ ਅੱਗੇ ਲੋਥ ਸੁੱਟੂੰਗਾ। ਮੈਨੂੰ ਬਹੁਤ ਭੈੜਾ ਬੋਲਦਾ ਸੀ ਸਹੁਰਾ।
ਮਾਰੇ ਕਿਹੜੇ ਪਿੰਡ ਵਿਆਹ ਹੈ?
ਪੂਰੀਆਂ ਪੂਰੀਆਂ।
ਕਿੰਨਾ ਚਿਰ ਹੋ ਗਿਆ?
ਵਿਆਹ ਨੂੰ ਤੇ ਹੋ ਗਏ 2012 ਚ ਹੋਇਆ ਸੀ, 6 ਮਹੀਨੇ।
ਨਾ ਕੀ ਸੀ ਧੀ?
ਕੁੜੀ ਦਾ ਨਾਂ ਕਿਰਨਦੀਪ ਕੌਰ, ਗੁਰਪ੍ਰੀਤ ਦਾ- ਮੁੰਡੇ ਦਾ ਨਾਂ ਗੁਰਪ੍ਰੀਤ।
ਕੋਈ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਵੀ ਪਾਇਆ ਕੁਛ?
ਪਾਇਆ ਉਹਨੇ,
ਫੇਸਬੁੱਕ ਤੇ ਲਿਖ ਕੇ ਪਾਇਆ ਗਿਆ।
ਕੀ ਪਾਇਆ?
ਪਾਇਆ ਵਾ ਲਿਖ ਕੇ ਆ, ਪੜ੍ਹ ਲਿਓ ਜੋ ਲਿਖਿਆ ਵਾ।
ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦਿਓ, ਮੇਰਾ ਪੁੱਤ ਤੜਫਦਾ ਮਰ ਗਿਆ, ਬੇਟੀ ਨੂੰ
ਉਹਨੂੰ ਇਨਸਾਫ਼। ਕੱਲਾ ਕੱਲਾ ਪੋਤੀ ਸੀ,
ਮਾਤਾ ਜੀ, ਕਿੰਨੀ ਕਿੰਨੀ ਉਮਰ ਸੀ ਤੇ ਕੀ ਕੰਮ ਕਰਦਾ ਹੈ?
ਨਹੀਂ ਮਿਲਿਆ। ਕੰਮ ਪਹਿਲਾਂ ਆਸਟ੍ਰੇਲੀਆ 7 ਸਾਲ ਲਾਏ ਸੀਗੇ, ਬਾਅਦ ਵਿੱਚ ਇਹ ਵਿਆਹ ਹੀ ਇਹਨੂੰ ਵੀ 3 ਸਾਲ ਘੱਲਤਾ ਵਾ। ਉੱਥੋਂ ਫੇਰ ਇਹ ਆ ਗਈ 10 ਦਿਨ ਅੱਗੋਂ, ਉਹ 10 ਦਿਨ ਮਗਰੋਂ ਆ ਗਿਆ ਵਾ। ਫੇਰ ਇਹਨਾਂ 40 45 ਲੱਖ ਰੁਪਈਆ ਇਹਨਾਂ ਨੇ ਫਾਈਲਾਂ ਤੇ ਲਾਇਆ ਵਹੁਟੀ ਨਾਲ ਉਹਨੇ। ਮੈਂ ਆਖਿਆ, ਮੈਂ ਕਿਹਾ ਨਹੀਂ, ਕੋਈ ਬਾਹਰ ਦਾ ਬੰਦਾ ਵਿਆਜ ਖਾਈ ਜਾਓ ਤੁਸੀਂ, ਇੰਨੇ ਕੁ ਤੁਹਾਡੇ ਪਿਓ ਸਹੁਰੇ ਦੇ ਵੀ ਕੁਛ ਮਿਲੇ ਆ ਤੇ ਖਾ ਲਓ ਤੁਸੀਂ। ਪਰ ਇਹਨਾਂ ਨੇ ਫਾਈਲਾਂ ਲਾਉਂਦੇ ਰਹੇ ਆਪਣੀ ਮਰਜ਼ੀ ਨਾਲ। ਜਿੱਦਾਂ ਪੂਰੀਆਂ ਨੌਕਰੀ ਅਪਲਾਈ ਕੀਤੀ, ਨਾਮ ਹੀ ਆਇਆ ਵਾ ਨੌਕਰੀ।
ਨੌਕਰੀ ਅਪਲਾਈ ਕੀਤੀ ਸੀ ਉਹਨਾਂ ਦੀ।
ਜੀ, ਇਹ ਤਾਂ ਜੀ ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਬਿਆਨਾਂ ਤੇ ਅਸੀਂ FIR number 198 ਮਿਤੀ 19/7/2024 ਅੰਡਰ ਸੈਕਸ਼ਨ 100 108 61 BNS ਨਵੀਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਤਾ।
ਕਿੰਨਿਆਂ ਦੇ ਖਿਲਾਫ ਸਰ?
ਅਸੀਂ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਲਿਖਾਇਆ, ਉਹ 'ਚ ਕਿਰਨਦੀਪ ਕੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ, ਚਾਰ ਬੰਦਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਤਾ।
ਕੋਈ ਸਰ ਹੁਣ ਤੱਕ ਗ੍ਰਿਫਤਾਰੀ ਵੀ ਕੀਤੀ ਗਈ ਹੈ?
ਨਹੀਂ, ਹਜੇ ਰੀਸੈਂਟਲੀ ਪਰਚਾ ਦਰਜ ਹੋਇਆ, ਇਹ ਤੋਂ ਬਾਅਦ ਅਸੀਂ ਗ੍ਰਿਫਤਾਰੀ ਸ਼ੁਰੂ ਕਰ ਦਾਂਗੇ।